ਫਿਲੌਰ ਦੇ ਨੂਰਮਹਿਲ ਰੋਡ ਤੇ ਰੇਲਵੇ ਫਾਟਕਾਂ ਨੇੜੇ ਮੰਗਲਵਾਰ ਸ਼ਾਮ ਸੱਤ ਤੋਂ ਅੱਠ ਨੌਜਵਾਨਾਂ ਨੇ ਫਾਈਨੈਂਸ ਕੰਪਨੀ ਦੇ ਕਰਮਚਾਰੀਆਂ ਦੀ ਆਲਟੋ ਕਾਰ ਨੂੰ ਘੇਰ ਕੇ ਲੱਖਾਂ ਰੁਪਏ ਲੁੱਟ ਲਏ ਤੇ ਹਮਲੇ ਦੇ ਦੌਰਾਨ ਡਰਾਈਵਰ ਅੰਕੁਸ਼ ਗੰਭੀਰ ਜ਼ਖਮੀ ਹੋ ਗਿਆ ਤੇ ਜਿਸ ਨੂੰ ਸਿਵਲ ਹਸਪਤਾਲ ਫਿਲੌਰ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਹਮਲਾਵਰਾਂ ਦੀ ਭਾਲ ਜਾਰੀ ਹੈ।
ਅੰਕੁਸ਼।
ਭਾਜੀ, ਕੀ ਹੋਇਆ? ਪਤਾ ਲੱਗਾ ਵੀ ਫਿਲੌਰ ਰੇਲਵੇ ਫਾਟਕਾਂ ਦੇ ਉੱਤੇ ਤੁਹਾਡੇ ਕੋਈ ਜਾਨਲੇਵਾ ਹਮਲਾ ਹੋਇਆ, ਕਿੱਦਾਂ ਹੋਇਆ ਕੁਝ ਪਤਾ?
ਭਾਜੀ, ਪਿੱਛੋਂ ਹੀ ਆਏ ਬੰਦੇ, ਬਸ ਮੋਟਰਸਾਈਕਲਾਂ ਤੇ ਆਏ ਆ ਤੇ ਮੈਂ ਇੱਧਰੋਂ ਜਾ ਰਿਹਾ ਸੀ, ਲਾਸਟ 'ਚ ਹੀ ਸੀ ਮੇਰੀ ਗੱਡੀ। ਉਹਨਾਂ ਨੇ ਆਉਂਦਿਆਂ ਹੀ ਮਤਲਬ ਕਿ ਪਹਿਲਾਂ ਤਾਂ ਮਾਰੀਆਂ ਤਲਵਾਰਾਂ ਗੱਡੀ ਤੇ, ਤੇ ਹੁਣ ਉਹਨਾਂ ਨੇ ਪੈਸੇ ਮੰਗੇ ਬਸ ਫਿਰ ਕਿ ਪੈਸੇ ਕਿ ਦਿਓ ਬਸ ਪੈਸੇ।
ਕਿੰਨੇ ਪੈਸੇ ਲੈ ਕੇ ਗਏ?
ਪੈਸੇ ਤਕਰੀਬਨ ਅਹ, ਹੁਣ ਕੋਈ ਆਈਡੀਆ ਨਹੀਂ ਆ, ਬੈਗ 'ਚ ਤਿੰਨ ਚਾਰ ਲੱਖ ਹੋ ਸਕਦਾ, ਇਸ ਤੋਂ ਵੱਧ ਹੀ ਹੋਊਗਾ।
ਕਿੱਥੋਂ ਲੈ ਕੇ ਆ ਰਹੇ ਸੀ ਤੁਸੀਂ? ਕਿੱਥੋਂ ਪੈਸੇ ਲੈ ਕੇ ਆ ਰਹੇ ਸੀ ਜਾਂ ਕਿੱਦਾਂ?
ਮੈਂ ਕੰਮ ਤੋਂ ਆ ਰਿਹਾ ਸੀਗਾ। ਹਾਂਜੀ।
ਤੇ ਪੈਸੇ ਜਿਹੜੇ ਸੀਗੇ ਤੁਹਾਡੇ ਕੋਲੋਂ ਕੰਮ ਤੇ ਸੀਗੇ?
ਕੰਮ ਦੇ ਸੀਗੇ, ਹਾਂਜੀ।
ਕੋਈ ਪਤਾ ਪਛਾਣ ਹੈ ਬੰਦਿਆਂ ਦੀ ਕੌਣ?
ਪਛਾਣ ਭਾਜੀ ਨਹੀਂ, ਉਹਨਾਂ ਨੇ ਮੰਨ ਲਓ ਮਾਰਨੇ ਹੀ ਲੱਗ ਗਏ ਸੀਗੇ ਕਿ ਜਿੱਦਾਂ ਮੈਨੂੰ, ਤਾਂ ਮੈਂ ਧੱਕਾ ਮਾਰ ਕੇ ਉਹਨੂੰ ਭੱਜ ਹੀ ਗਿਆ ਬਸ ਉੱਥੋਂ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ?
ਮੈਂ ਨੂਰਮਹਿਲ ਨੂੰ ਜਾ ਰਿਹਾ ਸੀ, ਮਾਛੀਵਾੜੇ।
ਮਾਛੀਵਾੜੇ।
ਹਾਂਜੀ।
ਠੀਕ ਹੈ, ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਜੀ ਇਨਸਾਫ ਦਿਵਾਵੇ, ਬੰਦੇ ਲੱਭਣ, ਜਿਹੜੀ ਰਕਮ ਤੇ ਨੁਕਸਾਨ ਹੋਇਆ ਉਹਦੀ ਭਰਪਾਈ ਕਰਵਾਉਣ ਉਹਨਾਂ ਤੋਂ ਤੇ ਸਜ਼ਾ ਦਿਵਾਉਣ ਉਹਨਾਂ ਨੂੰ ਜਿਹੜੀ ਬਣਦੀ ਹੈ ਕਾਨੂੰਨੀ।
ਸਰ, ਇੱਕ ਨੌਜਵਾਨ ਸਿਵਲ ਹਸਪਤਾਲ ਵਿਖੇ ਆਇਆ, ਉਹਦੇ ਸੱਟਾਂ ਵਗੈਰਾ ਲੱਗੀਆਂ। ਪਤਾ ਲੱਗਾ ਵੀ ਫਿਲੌਰ ਰੇਲਵੇ ਫਾਟਕਾਂ ਦੇ ਉੱਤੇ ਆ ਜਿਹੜਾ ਉਹਦੇ ਨਾਲ ਮਾਰਕੁੱਟ ਹੋਈ ਹੈ ਤੇ ਕੋਈ ਪੈਸੇ ਵਗੈਰਾ ਵੀ ਖੋਹੇ ਗਏ ਆ, ਕੀ ਮਾਮਲਾ ਸੀ?
ਮਾਮਲਾ ਇਹ ਹੈ ਕਿ ਦੋ ਮੁੰਡੇ ਆ, ਅੰਕੁਸ਼ ਤੇ ਲਵਪ੍ਰੀਤ, ਦੋਨੋਂ ਫਾਈਨੈਂਸ ਦਾ ਕੰਮ ਕਰਦੇ ਆ, ਫਾਈਨੈਂਸ ਕੰਪਨੀ 'ਚ ਕੰਮ ਕਰਦੇ ਆ। ਓਕੇ, ਉਹਨਾਂ ਦਾ ਕਹਿਣਾ ਹੈ, ਵਰਜਨ ਇਹ ਹੈ ਕਿ ਉਹ ਨਵਾਂ ਸ਼ਹਿਰ ਤੋਂ ਆ ਰਹੇ ਸੀਗੇ ਤੇ ਟੂਵਰਡਸ ਨੂਰਮਹਿਲ ਜਾ ਰਹੇ ਸੀਗੇ। ਜਦੋਂ ਫਾਟਕ ਦੇ ਕੋਲ ਆਪਣੀ ਗੱਡੀ ਅਲਟੋ ਦੇ ਵਿੱਚ, ਵਾਈਟ ਕਲਰ ਅਲਟੋ ਹੈ ਉਹਨਾਂ ਕੋਲ, ਜਦੋਂ ਜਾ ਰਹੇ ਸੀਗੇ ਤੇ ਉਹਨਾਂ ਕੋਲ ਕੈਸ਼ ਵੀ ਸੀਗਾ ਦੋ ਲੱਖ ਰੁਪਇਆ, ਤੇ ਜੋ ਕਿ ਵੀ ਪੰਜ ਛੇ ਬੰਦੇ ਮੋਟਰਸਾਈਕਲਾਂ ਤੇ ਆਏ ਆ ਪਿੱਛੋਂ ਦੀ ਤੇ ਉਹਨਾਂ ਦੀ ਗੱਡੀ ਨੂੰ ਡੈਮੇਜ ਕੀਤਾ ਤੇ ਉਹਨਾਂ ਦਾ ਜੋ ਬੈਗ ਸੀਗਾ ਉਹ ਬੈਗ ਲੈ ਕੇ ਚਲੇ ਗਏ। ਤੇ
ਇਹ ਪਤਾ ਲੱਗਾ ਸਰ, ਕੁਛ ਦੱਸਿਆ ਉਹਨੇ ਕਿ ਕੌਣ?
ਨਹੀਂ, ਹਜੇ ਤੇ ਉਹ ਬੋਲਦੇ ਕਿ ਸਾਨੂੰ ਆਇਡੈਂਟੀਫਿਕੇਸ਼ਨ ਨਹੀਂ ਹੈ, ਪਰ ਫਿਰ ਵੀ ਅਸੀਂ ਹੁਣ ਲੋਕੇਸ਼ਨ ਤੇ ਆਪਣੀ ਟੀਮ ਭੇਜੀ ਹੈ ਤੇ ਉੱਥੋਂ ਜਾ ਕੇ ਜੋ ਸੀਸੀਟੀਵੀ ਫੁਟੇਜ ਹੈ ਜਾਂ ਉੱਥੇ ਦੇ ਆਸ-ਪਾਸ ਦੇ ਲੋਕ ਹੈ, ਉਹਨਾਂ ਤੋਂ ਇੱਕ ਵਾਰ ਆਇਡੈਂਟੀਫਾਈ ਕੀਤਾ ਜਾਏਗਾ ਕਿ ਕੀ ਹੋਇਆ, ਤੇ ਕੋਈ ਪੁਰਾਣੀ ਕੋਈ ਗੱਲਬਾਤ ਹੈਗੀ ਹੈ ਜਾਂ ਇਹ ਸੱਚੀ ਕੋਈ ਉਹਨਾਂ ਨੇ ਲੁੱਟ ਖੋਹ ਦੀ ਨੀਅਤ ਨਾਲ ਇਹ ਕੰਮ ਹੋਇਆ।
ਕੀ ਸਰ, ਜਿੱਦਾਂ ਸੱਟਾਂ ਵਗੈਰਾ ਲੱਗੀਆਂ ਮੁੰਡਾ
ਹਾਂ, ਮੁੰਡੇ ਦੇ ਇੱਕ ਦੇ ਸੱਟ ਲੱਗੀ ਹੈ, ਇੱਕ ਦੇ ਸੱਟ ਨਹੀਂ ਲੱਗੀ ਹੈ, ਇੱਕ ਮੁੰਡੇ ਦੇ ਥੋੜੀ ਸੱਟ ਲੱਗੀ ਹੈ ਤੇ ਉਹਨੂੰ ਫਸਟ ਏਡ ਦੇ ਦਿੱਤਾ ਗਿਆ ਤੇ ਉਹਨੂੰ ਵੀ ਨਾਲ ਲੈ ਕੇ ਹੁਣ ਅਸੀਂ ਇੱਕ ਵਾਰ ਮੌਕਾ ਦੇਖਣ ਜਾ ਰਹੇ ਹਾਂ। ਸਾਡੀ ਟੀਮ ਪਹੁੰਚ ਗਈ ਹੋਈ ਹੈ ਆਲਰੇਡੀ ਪਹਿਲੇ ਤੇ ਮੈਂ ਵੀ ਮੌਕਾ ਜਾ ਰਿਹਾ।